ਹਾਂਜੀ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਤੁਹਾਡੇ ਭਾਈ ਕਿਵੇਂ ਆ?
ਵਧੀਆ ਬਾਈ, ਤੂੰ ਦੱਸ ਕੀ ਹਾਲ ਚਾਲ ਨੇ?
ਪੂਰੇ ਵਧੀਆ ਵੀਰੇ।
ਕਿਵੇਂ ਰੇਰੂ ਸਿੱਟਤਾ ਜਾਣਾ?
ਹਾਂ ਬਈ ਹਾਂ, ਪੂਰਾ ਵਧੀਆ, ਹੁਣ ਤਾਂ ਵਧੀਆ ਫਸਲ ਖੜੀ ਆ।
ਚਲੋ ਵਧੀਆ ਗੱਲ ਬਾਈ।
ਹੋਰ ਕੰਮ ਕਾਰ ਠੀਕ ਆ?
ਠੀਕ ਆ, ਵਧੀਆ ਵਧੀਆ ਬਾਈ, ਵਧੀਆ।
ਕਿਵੇਂ ਅੱਜ ਟੈਨਸ਼ਨ ਜੀ ਚ ਫਿਰਦਾ ਹੈ?
ਟੈਨਸ਼ਨ ਤਾਂ ਵੀਰੇ ਮੈਂ ਤੈਨੂੰ ਦੱਸ ਹੀ ਦਿੰਦਾ ਦਿਲ ਦੀ ਗੱਲ ਆਪਣੀ। ਮੈਂ ਅੱਜ ਆਇਆ ਸੀ ਆਪਣੇ ਗੁਰੂ ਘਰ ਤੋਂ ਆਇਆ ਗਾ, ਤੇ ਜਿੱਥੇ ਜਾ ਕੇ ਮੈਨੂੰ ਇੱਕ ਪਾਸੇ ਤਾਂ ਵੀਰੇ ਦੁੱਖ ਲੱਗਿਆ, ਦੂਜੇ ਪਾਸੇ ਖੁਸ਼ੀ ਹੋਈ।
ਹੂੰ। ਹੂੰ। ਅੱਛਾ, ਠੀਕ ਹੈ। ਦੁੱਖ ਕਿਹੜੀ ਗੱਲ ਦਾ?
ਵੈਸੇ ਤਾਂ ਗੁਰੂ ਦੇ ਦਰ ਤੇ ਜਦੋਂ ਜਾਂਦੇ ਦੁੱਖ ਟੁੱਟਦੇ ਆ ਹਨਾ, ਤੇ ਮੈਨੂੰ ਵੀਰੇ ਉੱਥੇ ਇੱਕ ਦੁੱਖ ਹੋਇਆ।
ਹਾਂ।
ਦੁੱਖ ਮੈਂ ਤੁਹਾਨੂੰ ਦੱਸਾਂ ਕਿਹੜੀ ਗੱਲ ਦਾ ਹੈਗਾ। ਜਦੋਂ ਮੈਂ ਗੁਰੂ ਘਰ ਦੇ ਵਿੱਚ ਗਿਆ, ਲੰਗਰ ਪ੍ਰਸਾਦਾ ਪਾਣੀ ਛਕਿਆ, ਉੱਥੇ ਆਪਣੇ ਪੰਜਾਬੀ ਭਰਾ ਹਰ ਇੱਕ ਹੀ ਸੇਵਾ ਕਰਦਾ, ਫੁੱਲ ਸੇਵਾ ਕਰਦਾ, ਤੈਨੂੰ ਪਤਾ ਹੀ ਹੈ ਨਾ।
ਹੂੰ।
ਤੇ ਜਦੋਂ ਅਸੀਂ ਰੋਟੀ ਪਾਣੀ ਪ੍ਰਸਾਦਾ ਪਾਣੀ ਛਕਿਆ, ਸਾਡੇ ਕੋਲੋਂ ਥਾਲ ਵੀ ਮਤਲਬ ਮਾਂਜਣ ਵਾਸਤੇ, ਸੇਵਾ ਵਾਸਤੇ ਥਾਲ ਕੌਲੀਆਂ ਖੋਹ ਕੇ ਸਾਡੇ ਹੱਥਾਂ ਵਿੱਚ ਲੈ ਕੇ ਜਾਂਦੇ ਸੀ, ਸੇਵਾ ਮਤਲਬ ਕਰਨ ਦੇ ਵਾਸਤੇ ਵੀ ਅਸੀਂ ਸਾਫ਼ ਕਰਾਂਗੇ, ਠੀਕ ਆ। ਤੇ ਜਦੋਂ ਅਸੀਂ ਥੱਲੇ ਮਤਲਬ ਪ੍ਰਸਾਦਾ ਪਾਣੀ ਛਕ ਕੇ ਉੱਠੇ, ਨਾਲ ਦੀ ਨਾਲ ਸਫਾਈ, ਪੂਰੀ ਸੇਵਾ ਕਰਦੇ ਆ ਮਤਲਬ ਆਪਣੇ ਪੰਜਾਬੀ ਭਰਾ ਜਿੰਨੇ ਵੀ ਨੇ।
ਠੀਕ ਹੈ। ਹੂੰ।
ਤੇ ਦੁੱਖ ਹੋਇਆ ਮਤਲਬ ਜਿਹੜੇ ਸੇਵਾ ਕਰਦੇ ਨੇ ਉਹਨਾਂ ਦੀ ਘਰਾਂ ਦੇ ਵਿੱਚ ਜਦੋਂ ਕੋਈ ਗਰੀਬ ਜਾਂ ਕੋਈ ਮਾੜਾ ਮੰਗਦਾ ਪ੍ਰਸਾਦਾ ਪਾਣੀ ਛਕਣ ਆਉਂਦਾ ਜਾਂ ਹਨਾ ਚਾਹ ਪਾਣੀ ਮੰਗਦਾ, ਇਨਕਾਰ ਕਰ ਦਿੰਦੇ ਨੇ, ਮਤਲਬ ਵਿਤਕਰਾ ਕਰਦੇ ਨੇ।
ਹੂੰ। ਅੱਛਾ।
ਤੁਸੀਂ ਐਂ ਮੰਨ ਲਓ ਵੀ ਖੁਸ਼ੀ ਦੀ ਗੱਲ ਆਪਾਂ ਗੁਰੂ ਘਰਾਂ ਦੇ ਵਿੱਚ ਸੇਵਾ ਕਰਦੇ ਆ ਹਨਾ, ਪਰ ਸਰਦਾ ਉਹੀ ਹੋਣੀ ਚਾਹੀਦੀ ਜਿਹੜੀ ਆਪਣੇ ਗੁਰੂ ਘਰਾਂ ਦੇ ਵਿੱਚ ਆ, ਉਹੀ ਆਪਣੇ ਘਰਾਂ ਦੇ ਵਿੱਚ ਹੋਣੀ ਚਾਹੀਦੀ ਹੈ।
ਇਹਦਾ ਗੱਲ ਇੱਕ ਨੰਬਰ ਤੇ ਆ ਗਈ।
ਤੇ ਤੁਸੀਂ ਐਂ ਮੰਨ ਲਓ ਆਪਣੇ ਗੁਰੂ ਘਰਾਂ 'ਚ, ਮੰਦਰਾਂ 'ਚ, ਮਸੀਤਾਂ 'ਚ ਲੋਕ ਇੰਨੀ ਸੇਵਾ ਕਰਦੇ, ਇੰਨਾ ਪੈਸਾ ਚਾੜਦੇ ਆ ਹਨਾ।
ਹੂੰ।
ਉੱਥੇ ਤਾਂ ਚਲੋ ਵਧੀਆ ਗੱਲ, ਉੱਥੇ ਵੀ ਸੇਵਾ ਕਰਨੀ ਚਾਹੀਦੀ ਹੈ। ਜਦੋਂ ਆਪਣੇ ਪਿੰਡ ਵਿੱਚ ਕਿਸੇ ਕੁੜੀ ਦਾ ਜਾਂ ਕਿਸੇ ਗਰੀਬ ਪਰਿਵਾਰ ਦਾ ਕੋਈ ਇਲਾਜ ਕਰਵਾਉਣਾ ਜਾਂ ਕੁੜੀ ਦਾ ਵਿਆਹ ਕਰਨਾ, ਉੱਥੇ 1 ਰੁਪਈਆ ਨਹੀਂ ਕੱਢਦੇ ਹੈਗੇ। ਤੁਸੀਂ ਐਂ ਮੰਨ ਲਓ ਵੀ ਇਹੋ ਜਿਹੇ ਬੰਦੇ ਨੂੰ ਰੱਬ ਮਿਲੂ ਜਿਹੜਾ ਵਿਤਕਰਾ ਕਰਦਾ ਗਾ ਗੁਰੂ ਘਰਾਂ ਦੇ ਵਿੱਚ ਜਾ ਕੇ। ਵੱਡੇ ਵੱਡੇ ਗੁਰੂ ਘਰਾਂ ਦੇ ਵਿੱਚ ਜਾ ਕੇ ਬੈਠੇ ਨੇ ਠੇਕੇਦਾਰ ਨੇ ਜਿਹੜੇ ਅੱਜ ਦੇ ਗੁਰੂ ਘਰਾਂ ਦੇ ਠੇਕੇਦਾਰ ਉੱਥੇ ਬੈਠੇ ਨੇ ਵੀ ਪੈਸੇ ਦੇ ਨਾਲ ਜਾਂ ਗੁਰਬਾਣੀ ਪੜ੍ਹਨ ਦੇ ਨਾਲ ਰੱਬ ਨਹੀਂ ਮਿਲਦਾ, ਮਨ ਤੇ ਦਿਲ ਸਾਫ਼ ਹੋਣਾ ਚਾਹੀਦਾ, ਫੇਰ ਹੀ ਮਿਲੂ ਜਾ ਕੇ।
ਹੂੰ। ਹਾਂ।
ਤੇ ਆਪਣੇ ਚਾਚਾ ਜੀ ਵੀ ਆ ਗਏ, ਇਹਦੇ ਨਾਲ ਕਰਦੇ ਗੱਲ ਉਦੋਂ। ਹੋਰ ਜੀ
ਹਾਂ ਠੀਕ ਹੈ ਜੀ।
ਹੋਰ ਅੰਕਲ ਜੀ ਕਿਵੇਂ ਹੋ?
ਠੀਕ ਹੋ?
ਹਾਂ ਵਧੀਆ।
ਅਸੀਂ ਆਹ ਗੱਲ ਹੀ ਕਰਦੇ ਸੀ ਮਤਲਬ ਜਿਹੜੇ ਆਪਣੇ ਵਿਤਕਰੇ ਦੀ ਗੱਲ ਕਰਦੇ ਹੈਗੇ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਜਾ ਕੇ ਇੰਨੀ ਸੇਵਾ ਕਰਦੇ, ਜਿਹੜੀ ਬੁੜੀ ਤੋਂ ਜਾਂ ਬੰਦੇ ਤੁਰਿਆ ਫਿਰਨ ਜਾਂਦਾ ਉਹ ਵੀ ਸੇਵਾ ਕਰਨਗੇ।
ਹਾਂ ਠੀਕ ਹੈ। ਹਾਂ
ਆਪਦੇ ਘਰ ਦੇ ਵਿੱਚ ਕੋਈ ਗਰੀਬ ਮਾੜਾ ਮੰਗਦਾ ਜਿਹਨੂੰ ਰੋਟੀ ਚਾਹ ਪਾਣੀ ਦਿੰਦੇ ਹੈਗੇ।
ਨਾ ਗੱਲ ਠੀਕ ਹੈ ਤੁਹਾਡੀ, ਗੱਲ ਸੋਨਾ ਲਿਆ ਠੀਕ ਹੈ ਜਮਾ।
ਗੱਲ ਜਿਹੜੀ ਮੇਨ ਆ ਨਾ ਵੀ ਮਨ ਤੇ ਦਿਲ ਸਾਫ਼ ਹੋਣਾ ਚਾਹੀਦਾ, ਤਾਂ ਜਾ ਕੇ ਰੱਬ ਮਿਲਦਾ।
ਹੂੰ। ਹਾਂ ਹਾਂ, ਠੀਕ ਹੈ। ਲੋਕ ਤਾਂ ਹਾਂ।
ਹੁਣ ਰੱਬ ਘਰਾਂ ਚੋਂ ਜਾਈ ਜਾਂਦਾ, ਮਤਲਬ ਕੋਈ ਆਪਣੇ ਗਰੀਬ ਗੁਰਬਾ ਕੰਮ ਕਰਨ ਵਾਲਾ ਆਉਂਦਾ, ਉਹਨੂੰ ਆਪਾਂ ਕਹਿੰਦੇ ਵੀ ਘਰੋਂ ਹੀ ਰੋਟੀ ਲੈ ਕੇ ਆਈ ਤੂੰ।
ਹੂੰ। ਹਾਂ।
ਮੇਨ ਗੱਲ ਇਹ ਆ ਵੀ ਅੱਗੇ ਲੋਕ ਕਹਿੰਦੇ ਹੁੰਦੇ ਸੀਗੇ ਵੀ ਫਸਲ ਬੀਜਦੇ ਹਾਂ ਆਪਾਂ, ਸਭ ਦਾ ਹਿੱਸਾ ਰੱਖਦੇ ਹਾਂ, ਚਿੜੀ ਜਨੌਰ ਗਰੀਬ ਗੁਰਬੇ ਦਾ, ਵੀ ਇਹ ਚੀਜ਼ਾਂ ਤੋਂ ਹੁਣ ਲੋਕ ਟੁੱਟਣ ਲੱਗ ਗਏ।
ਮੇਨ ਗੱਲ, ਹਾਂ। ਹੂੰ। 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 ਹਾਂ, ਟੁੱਟ ਗਏ, ਬਹੁਤ ਫਰਕ ਪੈ ਗਿਆ।
ਵੀ ਇਹੀ ਆਪਣਾ ਸੀਗੀਆਂ ਗੱਲਾਂ,
ਹੂੰ। ਹੂੰ।
ਤੇ ਆਪਣੇ ਪਹਿਲਾਂ ਆਪਾਂ ਨੂੰ ਗੁਰੂ ਵੀ ਆਪਣੇ ਕਹਿ ਕੇ ਗਏ ਸੀ, ਕਹਿੰਦਾ ਜਿਹੜੀ ਗੋਲਕ ਆ ਗਰੀਬ ਦਾ ਮੂੰਹ ਆ ਗੋਲਕ ਨਾ।
ਹੂੰ। ਹਾਂ।
ਸਾਰੇ ਦਿਖਾਵੇ ਵਾਸਤੇ 1000 ਦੇ ਤਾਂ 2000 ਲੱਖ ਜਿੰਨੇ ਵੀ ਮਤਲਬ ਸ਼ਰਧਾ ਅਗਲੀ ਗੁਰੂ ਘਰਾਂ 'ਚ ਮੰਦਰਾਂ 'ਚ ਦਿੰਦੇ ਨੇ, ਪਰ ਗਰੀਬ ਵਾਸਤੇ ਕੋਈ ਨਹੀਂ ਕੱਢਦਾ ਹੈਗਾ।
ਦਿੰਦੇ ਆ। ਕੋਈ ਪੈਸਾ ਨਹੀਂ। ਹੂੰ, ਇਹ ਤਾਂ ਗੱਲ ਠੀਕ ਹੈ। ਸਹੀ।
ਜੇ ਆਪਾਂ ਜੇ ਉਹ ਇਹ ਗੱਲਾਂ ਸੋਚਦੇ ਵੀ ਦਿਖਾਵੇ ਨਾਲ ਜਾਂ ਪੈਸੇ ਨਾਲ ਰੱਬ ਮਿਲ ਜੂ, ਰੱਬ ਨਹੀਂ ਮਿਲਦਾ ਹੈਗਾ।
ਹੂੰ। ਹੂੰ। ਨਹੀਂ, ਇਹ ਨਹੀਂ ਮਿਲਦਾ। ਠੀਕ ਹੈ।
ਕਿਉਂ ਢਿੱਲੋਂ ਸਾਹਿਬ?
ਹੂੰ।
ਜਮਾਂ ਸਹੀ ਨੇ ਗੱਲਾਂ ਵੀਰੇ। ਆਪਾਂ ਤਾਂ ਬਾਈ ਸਾਰੇ ਬੰਦਿਆਂ ਨੂੰ ਕਹਿੰਦੇ ਆ ਵੀ ਭਗਵਾਨ ਪਤਾ ਨਹੀਂ ਰੱਬ ਕਿਹੜੇ ਰੂਪ 'ਚ ਕਿਹਦੇ ਘਰੇ ਆ ਜੇ, ਵੀ ਕਿਸੇ ਨੂੰ ਖਾਲੀ ਹੱਥ ਨਾ ਮੋੜੋ।
ਹੂੰ। ਹਾਂ, ਜਿੰਨੀ ਸਰਦਾ ਉਨੀ ਪਾਓ।
ਹਾਂ, ਬਾਕੀ ਇੱਕ ਸਾਰਿਆਂ ਨੂੰ ਵੱਡੀ ਗੱਲ ਆ ਗਈ, ਆਪਾਂ ਕਿਸੇ ਦੇ ਮਜ਼ਦੂਰੀ ਕਰਨ ਆਉਂਦਾ, ਉਹਨੂੰ ਰੋਟੀ ਚਾਹ ਪਾਣੀ ਪੂਰਾ ਦਿਓ ਬਾਈ, ਉਹਦਾ ਢਿੱਡ ਤੁਹਾਨੂੰ ਸੀਸ ਦੇਊਗਾ, ਤੁਹਾਡੇ ਕੰਮ ਕਰਕੇ ਗਿਆ।
ਹੂੰ। ਹਾਂ।
ਉਹ ਤੋਂ ਟਲੋ ਨਾ, ਲੋਕ ਅੱਜ ਦੇ ਟਾਈਮ ਥੋੜ੍ਹਾ ਜਿਹਾ ਟਲਣ ਲੱਗ ਗਏ, ਮੇਨ ਗੱਲ ਇਹ।
ਹੂੰ।
ਠੀਕ ਆ ਨਾ ਗੱਲ ਸੱਤੂ ਬਾਈ?
ਹੂੰ।
ਬਈ ਗੱਲ ਠੀਕ ਹੈ, ਸਹੀ ਗੱਲ ਹੈ।
ਹੂੰ।
ਚਲੋ ਬਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।